ਯਾਰ ਮੈਂ ਮੈਂ ਸਵੇਰੇ ਚੌਂਕੀ ਹਾਜ਼ਰ ਸੀਗਾ ਤੇ ਹਰਮਨ ਮੁੰਡਾ ਲੜਕਾ ਕੋਈ ਅਠਾਰਾਂ ਉੱਨੀ ਸਾਲ ਦਾ, ਉਹਦਾ ਚਾਚਾ ਮੇਰੇ ਕੋਲ ਇੱਥੇ ਆਇਆ ਸੁਖਦੇਵ ਸਿੰਘ। ਇਹਨੇ ਆ ਕੇ ਦੱਸਿਆ ਵੀ ਮੇਰੇ ਅ, ਸਾਡੇ ਭਤੀਜੇ ਦੀ ਜਿਹੜੀ ਡੈਥ ਹੋ ਗਈ ਆ। ਮੈਂ ਮੌਕੇ ਤੇ ਗਿਆ ਵਾਂ, ਉੱਥੇ ਉਹਦੀ ਮੰਮੀ ਮਿਲੀ ਮੈਨੂੰ। ਉਹਨੇ ਦੱਸਿਆ ਵੀ ਕੱਲ ਸ਼ਾਮੀ ਪੰਜ ਛੇ ਵਜੇ ਮੇਰੇ ਲੜਕੇ ਨੂੰ ਕੋਈ ਜਾਰਡਨ ਮੁੰਡਾ ਵਾ ਧਾਰੀ ਵਾਲਾ, ਉਹਦਾ ਫੋਨ ਆਇਆ, ਉਹਨੇ ਫੋਨ ਕਰਕੇ ਸੱਦਿਆ ਤੇ ਮੇਰਾ ਲੜਕਾ ਨੌ ਦਸ ਵਜੇ ਤੱਕ ਰਾਤ ਘਰ ਨਹੀਂ ਆਇਆ। ਮੈਂ ਕਹਿੰਦੀ ਸੌਂ ਗਈ ਤੇ ਜਦੋਂ ਮੈਂ ਅਹ, ਹਜੇ ਪੈਣ ਹੀ ਲੱਗੀ ਤਾਂ ਉਸੇ ਟਾਈਮ ਮੇਰਾ ਲੜਕਾ ਆ ਗਿਆ। ਇਹਨੇ ਕੋਈ ਨਸ਼ਾ ਕੀਤਾ ਲੱਗਦਾ ਸੀਗਾ, ਇਹਦੇ ਥੱਲੇ ਪੈਰ ਨਹੀਂ ਸੀ ਲੱਗ ਰਹੇ ਤੇ ਮੈਨੂੰ ਨਸ਼ੇ ਵਿੱਚ ਕਹਿ ਰਿਹਾ ਸੀਗਾ ਵੀ ਬੀਬੀ ਮੰਮੀ, ਮੈਂ ਅੱਜ ਤੋਂ ਬਾਅਦ ਜਾਰਡਨ ਨੂੰ ਮਿਲਣਾ ਨਹੀਂ ਹੈਗਾ। ਜਾਰਡਨ ਨੇ ਪਤਾ ਨਹੀਂ ਮੈਨੂੰ ਅਹ, ਨ- ਨ- ਨਸ਼ੇ ਵਿੱਚ ਕੁਝ ਜ਼ਹਿਰੀਲੀ ਚੀਜ਼ ਪਿਲਾ ਦਿੱਤੀ ਆ, ਮੈਂ ਅੱਜ ਤੋਂ ਬਾਅਦ ਉਹਦੇ ਕੋਲ ਜਾਇਆ ਨਹੀਂ ਕਰਨਾ। ਇੱਦਾਂ ਕਹਿੰਦਾ ਕਹਿੰਦਾ ਕਹਿੰਦੀ ਸੌਂ ਗਿਆ। ਤੇ ਸਵੇਰੇ ਜਦੋਂ ਮੈਂ ਉੱਠੀ ਹਾਂ, ਮੈਂ ਆਪਣੇ ਲੜਕੇ ਨੂੰ ਉਠਾਲਣ ਲੱਗੀ, ਆਵਾਜ਼ ਮਾਰੀ, ਇਹ ਬੋਲਿਆ ਨਹੀਂ। ਫਿਰ ਮੈਂ ਇਹਨੂੰ ਫੜ ਕੇ ਹਿਲਾਇਆ ਤੇ ਫਿਰ ਮੈਨੂੰ ਪਤਾ ਲੱਗਾ ਵੀ ਮੇਰੇ ਲੜਕੇ ਦੀ ਜਿਹੜੀ ਮੌਤ ਹੋ ਗਈ ਆ। ਉਹਨੇ ਆਪਣੇ ਬਿਆਨਾਂ 'ਚ ਲਿਖਾਇਆ ਵੀ ਮੈਨੂੰ ਲੱਗਦਾ ਵੀ ਮੇਰੇ ਲੜਕੇ ਨੂੰ ਜਾਰਡਨ ਨੇ ਕੋਈ ਨਸ਼ੀਲੀ ਚੀਜ਼ ਦੇ ਕੇ ਮਾਰ ਦਿੱਤਾ, ਜਿਸ ਤੇ ਅਸੀਂ ਮੁਕੱਦਮਾ ਨੰਬਰ ਤੇਰਾਂ ਅੰਡਰ ਸੈਕਸ਼ਨ ਇੱਕ ਸੌ ਤਿੰਨ ਸੌ ਚਾਰ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਵਾ ਤੇ ਦੋਸ਼ੀ ਨੂੰ ਫੜਨ ਲਈ ਉਹਦੇ ਘਰ ਰੇਡ ਕੀਤਾ, ਪਰ ਸਾਡੇ ਹਜੇ ਕਾਬੂ ਨਹੀਂ ਆਇਆ। ਜਲਦੀ ਉਹਨੂੰ ਗ੍ਰਿਫਤਾਰ ਕਰਕੇ।
ਤੇ ਇਹ ਲ- ਲੜਕੇ ਦਾ ਯਾਨੀ ਕਿ ਕਿ ਦੋਸਤੀ ਸੀ, ਕੀ ਸੀ, ਕੀ ਸੀਗਾ?
ਦੋਸਤ ਦੋਸਤ ਸੀਗਾ ਇਹ ਪਹਿਲਾਂ ਇਕੱਠੇ, ਇਹ ਜਾਰਡਨ ਨੇ ਵੀ ਕੋਈ ਨਸ਼ਾ ਕਰਦਾ ਸੀਗਾ, ਇਹ ਦੋਨੋਂ ਇਕੱਠੇ ਨਸ਼ਾ ਕਰਦੇ ਸੀਗੇ।
ਓਕੇ, ਜਾਰਡਨ ਕਿੱਥੇ, ਧਾਲੀਵਾਲ ਦੋਨਾਂ ਪਿੰਡ ਦਾ?
ਜਾਰਡਨ ਧਾਰੀਵਾਲ ਦੋਨਾਂ ਦਾ ਵਾ। ਯਾਰ ਮੈਂ ਮੈਂ ਸਵੇਰੇ ਚੌਂਕੀ ਹਾਜ਼ਰ ਸੀਗਾ ਤੇ ਹਰਮਨ ਮੁੰਡਾ ਲੜਕਾ ਕੋਈ ਅਠਾਰਾਂ ਉੱਨੀ ਸਾਲ ਦਾ, ਉਹਦਾ ਚਾਚਾ ਮੇਰੇ ਕੋਲ ਇੱਥੇ ਆਇਆ ਸੁਖਦੇਵ ਸਿੰਘ। ਇਹਨੇ ਆ ਕੇ ਦੱਸਿਆ ਵੀ ਮੇਰੇ ਅ, ਸਾਡੇ ਭਤੀਜੇ ਦੀ ਜਿਹੜੀ ਡੈਥ ਹੋ ਗਈ ਆ। ਮੈਂ ਮੌਕੇ ਤੇ ਗਿਆ ਵਾਂ, ਉੱਥੇ ਉਹਦੀ ਮੰਮੀ ਮਿਲੀ ਮੈਨੂੰ। ਉਹਨੇ ਦੱਸਿਆ ਵੀ ਕੱਲ ਸ਼ਾਮੀ ਪੰਜ ਛੇ ਵਜੇ ਮੇਰੇ ਲੜਕੇ ਨੂੰ ਕੋਈ ਜਾਰਡਨ ਮੁੰਡਾ ਵਾ ਧਾਰੀ ਵਾਲਾ, ਉਹਦਾ ਫੋਨ ਆਇਆ, ਉਹਨੇ ਫੋਨ ਕਰਕੇ ਸੱਦਿਆ ਤੇ ਮੇਰਾ ਲੜਕਾ ਨੌ ਦਸ ਵਜੇ ਤੱਕ ਰਾਤ ਘਰ ਨਹੀਂ ਆਇਆ। ਮੈਂ ਕਹਿੰਦੀ ਸੌਂ ਗਈ ਤੇ ਜਦੋਂ ਮੈਂ ਅਹ, ਹਜੇ ਪੈਣ ਹੀ ਲੱਗੀ ਤਾਂ ਉਸੇ ਟਾਈਮ ਮੇਰਾ ਲੜਕਾ ਆ ਗਿਆ। ਇਹਨੇ ਕੋਈ ਨਸ਼ਾ ਕੀਤਾ ਲੱਗਦਾ ਸੀਗਾ, ਇਹਦੇ ਥੱਲੇ ਪੈਰ ਨਹੀਂ ਸੀ ਲੱਗ ਰਹੇ ਤੇ ਮੈਨੂੰ ਨਸ਼ੇ ਵਿੱਚ ਕਹਿ ਰਿਹਾ ਸੀਗਾ ਵੀ ਬੀਬੀ ਮੰਮੀ, ਮੈਂ ਅੱਜ ਤੋਂ ਬਾਅਦ ਜਾਰਡਨ ਨੂੰ ਮਿਲਣਾ ਨਹੀਂ ਹੈਗਾ। ਜਾਰਡਨ ਨੇ ਪਤਾ ਨਹੀਂ ਮੈਨੂੰ ਅਹ, ਨ- ਨ- ਨਸ਼ੇ ਵਿੱਚ ਕੁਝ ਜ਼ਹਿਰੀਲੀ ਚੀਜ਼ ਪਿਲਾ ਦਿੱਤੀ ਆ, ਮੈਂ ਅੱਜ ਤੋਂ ਬਾਅਦ ਉਹਦੇ ਕੋਲ ਜਾਇਆ ਨਹੀਂ ਕਰਨਾ। ਇੱਦਾਂ ਕਹਿੰਦਾ ਕਹਿੰਦਾ ਕਹਿੰਦੀ ਸੌਂ ਗਿਆ। ਤੇ ਸਵੇਰੇ ਜਦੋਂ ਮੈਂ ਉੱਠੀ ਹਾਂ, ਮੈਂ ਆਪਣੇ ਲੜਕੇ ਨੂੰ ਉਠਾਲਣ ਲੱਗੀ, ਆਵਾਜ਼ ਮਾਰੀ, ਇਹ ਬੋਲਿਆ ਨਹੀਂ। ਫਿਰ ਮੈਂ ਇਹਨੂੰ ਫੜ ਕੇ ਹਿਲਾਇਆ ਤੇ ਫਿਰ ਮੈਨੂੰ ਪਤਾ ਲੱਗਾ ਵੀ ਮੇਰੇ ਲੜਕੇ ਦੀ ਜਿਹੜੀ ਮੌਤ ਹੋ ਗਈ ਆ। ਉਹਨੇ ਆਪਣੇ ਬਿਆਨਾਂ 'ਚ ਲਿਖਾਇਆ ਵੀ ਮੈਨੂੰ ਲੱਗਦਾ ਵੀ ਮੇਰੇ ਲੜਕੇ ਨੂੰ ਜਾਰਡਨ ਨੇ ਕੋਈ ਨਸ਼ੀਲੀ ਚੀਜ਼ ਦੇ ਕੇ ਮਾਰ ਦਿੱਤਾ, ਜਿਸ ਤੇ ਅਸੀਂ ਮੁਕੱਦਮਾ ਨੰਬਰ ਤੇਰਾਂ ਅੰਡਰ ਸੈਕਸ਼ਨ ਇੱਕ ਸੌ ਤਿੰਨ ਸੌ ਚਾਰ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਵਾ ਤੇ ਦੋਸ਼ੀ ਨੂੰ ਫੜਨ ਲਈ ਉਹਦੇ ਘਰ ਰੇਡ ਕੀਤਾ, ਪਰ ਸਾਡੇ ਹਜੇ ਕਾਬੂ ਨਹੀਂ ਆਇਆ। ਜਲਦੀ ਉਹਨੂੰ ਗ੍ਰਿਫਤਾਰ ਕਰਕੇ।
ਤੇ ਇਹ ਲ- ਲੜਕੇ ਦਾ ਯਾਨੀ ਕਿ ਕਿ ਦੋਸਤੀ ਸੀ, ਕੀ ਸੀ, ਕੀ ਸੀਗਾ?
ਦੋਸਤ ਦੋਸਤ ਸੀਗਾ ਇਹ ਪਹਿਲਾਂ ਇਕੱਠੇ, ਇਹ ਜਾਰਡਨ ਨੇ ਵੀ ਕੋਈ ਨਸ਼ਾ ਕਰਦਾ ਸੀਗਾ, ਇਹ ਦੋਨੋਂ ਇਕੱਠੇ ਨਸ਼ਾ ਕਰਦੇ ਸੀਗੇ।
ਓਕੇ, ਜਾਰਡਨ ਕਿੱਥੇ, ਧਾਲੀਵਾਲ ਦੋਨਾਂ ਪਿੰਡ ਦਾ?
ਜਾਰਡਨ ਧਾਰੀਵਾਲ ਦੋਨਾਂ ਦਾ ਵਾ।